ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕਿਵੇਂ ਕੀਤਾ। ਸੋ ਅੱਜ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਹਿਤਾ ਕਾਲੂ ਜੀ ਨੇ ਚਪੇੜਾਂ ਕਿਉਂ ਮਾਰੀਆਂ। ਸੋ ਆਓ ਜਾਣਦੇ ਹਾਂ। ਆਪਣੀ ਵੱਲੋਂ ਖਰਾ ਸੌਦਾ ਕਰਕੇ ਗੁਰੂ ਜੀ ਬਾਲੇ ਸਮੇਤ ਤਲਵੰਡੀ ਨੂੰ ਮੁੜ ਆਏ। ਬਾਲੇ ਕੋਲੋਂ ਨਾ ਰਿਹਾ ਗਿਆ, ਉਸਨੇ ਇੱਕ ਦੋ ਵਾਰ ਗੁਰੂ ਜੀ ਨੂੰ ਆਖਿਆ, "ਬਹੁਤ ਮਾੜਾ ਕੀਤਾ ਜੇ, ਮਹਿਤਾ ਜੀ ਦਾ ਗੁੱਸਾ ਬਹੁਤ ਬੁਰਾ ਹੈ, ਉਹ ਜ਼ਰੂਰ ਮੇਰੇ ਨਾਲ ਲੜਨਗੇ।" ਗੁਰੂ ਜੀ ਨਿਰਭਉ ਰਹੇ, ਉਹ ਬਾਲੇ ਦੇ ਬਚਨ ਸੁਣ ਕੇ ਮੁਸਕਰਾ ਛੱਡਦੇ ਰਹੇ। ਪਰ ਜਦੋਂ ਤਲਵੰਡੀ ਦੇ ਨੇੜੇ ਆਏ ਤਾਂ ਬਾਬਾ ਜੀ ਨੇ ਬਾਲੇ ਨੂੰ ਆਖਿਆ, "ਭਾਈ ਬਾਲਾ, ਤੂੰ ਘਰ ਜਾ, ਜੇ ਕੋਈ ਪੁੱਛੂ ਤਾਂ ਆਖੀਂ ਨਾਨਕ ਬਾਹਰ ਬੈਠਾ ਹੈ। ਮੈਂ ਘਰ ਨਹੀਂ ਜਾਣਾ, ਪਿਤਾ ਜੀ ਖ਼ਫ਼ਾ ਹੋਣਗੇ, ਉਹਨਾਂ ਦਾ ਗੁੱਸਾ ਟਲ ਜਾਵੇਗਾ ਤਾਂ ਜਾਵਾਂਗਾ।" ਬਾਲਾ ਘਰ ਆ ਗਿਆ। ਮਹਿਤੇ ਕਾਲੂ ਦੇ ਘਰ ਜਾ ਕੇ ਉਸਨੇ ਮਾਤਾ ਤ੍ਰਿਪਤਾ ਨੂੰ ਸਾਰੀ ਵਾਰਤਾ ਸੁਣਾ ਦਿੱਤੀ ਕਿ ਤੇਰਾ ਪੁੱਤਰ ਖਰਾ ਸੌਦਾ ਸਾਧੂਆਂ ਨੂੰ ਰੋਟੀ ਖਵਾ ਕੇ ਕਰ ਆਇਆ ਹੈ, ਜਿਣਸ ਜਾਂ ਬਾਰਦਾਨਾ ਕੋਈ ਨਹੀਂ ਸੂ ਖ਼ਰੀਦਿਆ, ਪਰ ਇਹ ਨਾ ਦੱਸਿਆ ਕਿ ਹੁਣ ਉਹ ਹੈ ਕਿੱਥੇ ਤੇ ਕਦੋਂ ਘਰ ਆਵੇਗਾ। ਰਾਤ ਸਾਰੀ ਲੰਘ ਗਈ, ਦਿਨ ਹੋ ਗਿਆ। ਮਹਿਤਾ ਕਾਲੂ ਉਡੀਕਦਾ ਰਿਹਾ ਕਿ ਹੁਣ ਵੀ ਨਾਨਕ ਘਰ ਆਉਂਦਾ ਹੈ ਤੇ ਹੁਣ ਵੀ, ਪਰ ਗੁਰੂ ਜੀ ਘਰ ਨਾ ਗਏ। ਮਹਿਤੇ ਨੂੰ ਇਹ ਵੀ ਪਤਾ ਲੱਗ ਗਿਆ ਕਿ ਬਾਲਾ ਮੁੜ ਆਇਆ ਹੈ। ਸੂਰਜ ਚੜ੍ਹਨ ਦੇ ਨਾਲ ਹੀ ਮਹਿਤੇ ਨੇ ਬਾਲਾ ਜੀ ਨੂੰ ਘਰੋਂ ਸੱਦਿਆ ਤੇ ਬੜੇ ਰੋਅਬ ਨਾਲ ਪੁੱਛਣ ਲੱਗੇ, "ਕਿਉਂ ਬਾਲੇ, ਨਾਨਕ ਕਿੱਥੇ ਹੈ? ਵੀਹ ਰੁਪਇਆਂ ਦਾ ਖ਼ਰੀਦਿਆ ਹੋਇਆ ਮਾਲ ਕਿੱਧਰ ਗਿਆ? ਛੇਤੀ ਦੱਸ, ਨਹੀਂ ਤੇ ਜਾਨ ਪੀਂਦਾ ਈ।" ਥਰ-ਥਰ ਕੰਬਦਾ ਹੋਇਆ ਭਾਈ ਬਾਲਾ ਬੋਲਿਆ, "ਮਹਾਰਾਜ, ਮੇਰਾ ਕੋਈ ਦੋਸ਼ ਨਹੀਂ, ਮੈਂ ਤਾਂ ਗੁਲਾਮ ਹਾਂ, ਸੇਵਕ ਹਾਂ, ਮਾਲਕ ਦੇ ਹੱਥ ਨਹੀਂ ਪੜ੍ਹ ਸਕਦਾ। ਮੇਰਾ ਤਾਂ ਕੰਮ ਸਲਾਹ ਦੇਣ ਦਾ ਸੀ, ਸੋ ਮੈਂ ਸਲਾਹ ਦਿੱਤੀ ਕਿ ਨਾ ਸਾਧੂਆਂ ਨੂੰ ਭੋਜਨ ਖਵਾ, ਮਹਿਤਾ ਜੀ ਗੁੱਸੇ ਹੋਣਗੇ, ਪਰ ਉਹਨਾਂ ਇੱਕ ਨਾ ਸੁਣੀ। ਵੀਹਾਂ ਰੁਪਇਆਂ ਦਾ ਸਿੱਧਾ ਰਾਸ਼ਨ ਖ਼ਰੀਦ ਕੇ ਸਾਧੂਆਂ ਅੱਗੇ ਮੱਥਾ ਟੇਕ ਆਇਆ। ਉਹ ਕਹਿੰਦਾ ਹੈ ਇਹੋ ਹੀ ਖਰਾ ਸੌਦਾ ਹੈ, ਦੂਸਰੇ ਜਨਮ ਵਿੱਚ ਕਈ ਗੁਣਾ ਨਫ਼ਾ ਮਿਲੇਗਾ। ਹੁਣ ਉਹ ਕਿੱਥੇ ਹੈ?" ਮਹਿਤੇ ਨੇ ਹੋਰ ਕ੍ਰੋਧੀ ਹੋ ਕੇ ਪੁੱਛਿਆ। "ਜੀ, ਉਹ ਸੁੱਕੇ ਤਲਾਂ ਉੱਤੇ ਹੈ ਲੁਕਿਆ ਹੋਇਆ, ਤੁਸਾਂ ਦੇ ਗੁੱਸੇ ਤੋਂ ਡਰਦਾ ਉੱਥੇ ਹੀ ਬੈਠਾ ਰੱਬ-ਰੱਬ ਕਰਦਾ ਹੋਵੇਗਾ।" "ਮਹਿਤਾ ਜੀ, ਮੈਂ ਬਿਲਕੁਲ ਨਿਰਦੋਸ਼ ਹਾਂ। ਤੇਰੇ ਨਾਲੋਂ ਉਹ ਤਕੜਾ ਨਹੀਂ ਸੀ, ਤੈਨੂੰ ਉਸ ਕੋਲੋਂ ਰੁਪਏ ਖੋਹ ਲੈਣੇ ਚਾਹੀਦੇ ਸੀ, ਉਹ ਰੁਪਏ ਲਿਆ ਕੇ ਮੈਨੂੰ ਦੇ ਦਿੰਦਾ।" "ਹੱਛਾ, ਚੱਲ ਦੱਸ ਉਹ ਕਿੱਥੇ ਹੈ, ਮੈਂ ਉਹਦੀ ਖ਼ਬਰ ਲੈਂਦਾ ਹਾਂ। ਉਹਦੀ ਹੱਡੀ-ਪਸਲੀ ਇੱਕ ਨਹੀਂ ਛੱਡਾਂਗਾ, ਛੇਤੀ ਚੱਲ।" ਡਰਿਆ ਹੋਇਆ ਭਾਈ ਬਾਲਾ ਅੱਗੇ-ਅੱਗੇ ਨੱਠ ਉੱਠਿਆ ਤੇ ਉਹਦੇ ਪਿੱਛੇ ਮਹਿਤਾ ਕਾਲੂ ਸੀ। ਵੀਹ ਛਿੱਲੜਾਂ ਦੇ ਬਦਲੇ ਜਗਤ ਗੁਰੂ ਪਿਆਰ ਦੇ ਅਵਤਾਰ ਦੁਖੀਆਂ ਤੇ ਯਤੀਮਾਂ ਦੇ ਵਾਰਸ ਨੂੰ ਪਿਤਾ ਮਾਰਨ ਵਾਸਤੇ ਜਾ ਰਿਹਾ ਸੀ। ਪਿੰਡ ਦਾ ਪਟਵਾਰੀ ਹੋਣ ਕਰਕੇ ਕਿਸੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਸਨੂੰ ਕੋਈ ਰੋਕੇ।
ਕਚੀਚੀਆਂ ਲੈਂਦਾ, ਦੰਦੀਆਂ ਪੀਂਦਾ, ਹੱਥਾਂ ਦੀਆਂ ਮੁੱਕੀਆਂ ਵੱਟੀ ਵਾਹੋ-ਦਾਹੀ ਜਾ ਰਿਹਾ ਸੀ। ਗੁਰੂ ਨਾਨਕ ਦੀ ਭੈਣ ਬੀਬੀ ਨਾਨਕੀ ਨੂੰ ਪਤਾ ਲੱਗਾ ਕਿ ਉਸਦੇ ਵੀਰ ਨੂੰ ਮਾਰ ਪੈਣ ਲੱਗੀ ਹੈ। ਦਸ ਸਾਲ ਦੇ ਗੁੱਸੇ ਦਾ ਉਬਾਲ ਮਹਿਤਾ ਜੀ ਅੱਜ ਕੱਢਣਗੇ। ਉਹ ਪੁੱਤਰ ਦੀਆਂ ਲਾਪਰਵਾਹੀਆਂ ਤੋਂ ਬਹੁਤ ਤੰਗ ਆ ਗਏ ਨੇ। ਬੀਬੀ ਨਾਨਕੀ ਅੱਗਾ-ਪਿੱਛਾ ਦੇਖੇ ਬਿਨਾਂ ਹੀ ਵਾਹੋ-ਦਾਹੀ ਨੱਠ ਉੱਠੀ। ਉਹਨਾਂ ਨਾਲੋਂ ਬਹੁਤ ਤੇਜ਼ ਵੈਰਾਗ ਵਿੱਚ ਦੌੜੀ ਉਹ ਵੀਰ ਨੂੰ ਮਾਰ ਨਹੀਂ ਸੀ ਪੈਣ ਦੇਣਾ ਚਾਹੁੰਦੀ, ਉਹਦੀਆਂ ਭਾਵੇਂ ਹੱਡੀਆਂ ਟੁੱਟ ਜਾਣ। ਮਹਿਤਾ ਜੀ ਸੁੱਕੇ ਤਲਾਂ ਉੱਤੇ ਪਹੁੰਚ ਗਏ। ਉਹਨਾਂ ਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਉਹ ਘਰਕ ਰਹੇ ਸਨ। ਉਹਨਾਂ ਜਾ ਕੇ ਤਲਾਂ ਉੱਤੇ ਚੁਫੇਰੇ ਝਾਤੀ ਮਾਰੀ, ਪਰ ਕਿਤੇ ਨਾਨਕ ਨਜ਼ਰ ਨਾ ਪਿਆ। ਵਾਜਾਂ ਮਾਰੀਆਂ, ਕਿਸੇ ਆਵਾਜ਼ ਦਾ ਕੋਈ ਉੱਤਰ ਨਾ ਆਇਆ। ਤਲਾਂ ਦੇ ਪਾਣੀ ਸੁੱਕੇ ਨੂੰ ਕਈ ਸਾਲ ਹੋ ਚੁੱਕੇ ਸਨ। ਘਾਹ ਤੇ ਵਣ ਦੇ ਬੂਟੇ ਸਨ, ਉਹ ਵੀ ਬਹੁਤ ਸੰਘਣੇ। ਮਹਿਤਾ ਜੀ ਹੇਠਾਂ ਉੱਤਰ ਗਏ। ਅੱਗੇ ਹੋ ਕੇ ਧਿਆਨ ਮਾਰਿਆ ਤਾਂ ਵਣ ਦੇ ਹੇਠਾਂ ਚੌਂਕੜਾ ਮਾਰ ਕੇ ਤੇ ਸਮਾਧੀ ਲਾ ਕੇ ਜਗਤ ਗੁਰੂ ਬਾਬਾ ਨਾਨਕ ਬੈਠਾ ਸਤਿ-ਨਾਮ ਸਤਿ-ਕਰਤਾਰ ਦਾ ਜਾਪ ਕਰ ਰਿਹਾ ਸੀ। ਉਸ ਦੀ ਸੁਰਤ ਦਾਤਾਰ ਨਾਲ ਜੁੜੀ ਸੀ। ਦੁਨੀਆਂ ਦੇ ਡਰ, ਭਰਮ ਤੇ ਲਾਚਾਰ ਦੇ ਪਰਛਾਵਿਆਂ ਕੋਲੋਂ ਕਈ ਕੋਹ ਪਰ੍ਹੇ ਰੂਹ ਪਹੁੰਚੀ ਹੋਈ ਸੀ। "ਨਲਾਇਕਾ, ਲੁਕਿਆ ਬੈਠਾ ਹੈਂ, ਮੈਨੂੰ ਦੁਖੀ ਕਰਨ ਵਾਲਿਆ।" ਇਹ ਆਖ ਕੇ ਮਹਿਤਾ ਕਾਲੂ ਨੇ ਬਾਬੇ ਨਾਨਕ ਦੀ ਬਾਂਹ ਫੜ ਲਈ। ਜ਼ੋਰ ਨਾਲ ਹੁਜਕਾ ਮਾਰ ਕੇ ਬੈਠੇ ਨੂੰ ਉਠਾਇਆ ਤੇ ਵਣ ਹੇਠੋਂ ਖਿੱਚ ਕੇ ਬਾਹਰ ਲੈ ਆਇਆ। ਖੁੱਲ੍ਹੀ ਥਾਂ 'ਤੇ ਖੜ੍ਹਾ ਕਰਕੇ ਪੁੱਠੇ-ਸਿੱਧੇ ਹੱਥਾਂ ਨਾਲ ਚਪੇੜਾਂ ਮਾਰਨ ਲੱਗ ਪਿਆ। ਕਦੀ ਸੱਜੀ ਗੱਲ੍ਹ ਉੱਤੇ, ਕਦੀ ਖੱਬੀ ਗੱਲ੍ਹ ਉੱਤੇ ਚਪੇੜਾਂ ਮਾਰੀਆਂ। ਸਿੱਧੇ-ਪੁੱਠੇ ਹੱਥਾਂ ਦੀਆਂ ਚਪੇੜਾਂ ਨੇ ਗੱਲ੍ਹਾਂ ਲਾਲ ਕਰ ਦਿੱਤੀਆਂ। ਗੋਰੀਆਂ ਕੋਮਲ ਗੱਲ੍ਹਾਂ ਵਿੱਚ ਭਾਰੇ ਹੱਥਾਂ ਦੀਆਂ ਉਂਗਲਾਂ ਖੁੱਭ ਗਈਆਂ। ਲਹੂ ਸਿੰਮਣ ਵਾਲਾ ਹੋ ਗਿਆ। ਪਰ ਬਾਬਾ ਨਾਨਕ ਰੋਇਆ ਨਹੀਂ, ਬਾਪ ਦੇ ਹੱਥ ਨਹੀਂ ਫੜੇ, ਨੀਵੇਂ ਨੈਣ ਕਰਕੇ ਚੁੱਪ-ਚਾਪ ਖਲੋਤਾ ਰਿਹਾ। ਹਾਂ, ਮਿਰਗ ਨੈਣਾਂ ਵਿੱਚ ਹੰਝੂ ਆ ਗਏ। ਉਹ ਹੰਝੂ ਪੀੜ ਦੇ ਨਹੀਂ ਸਨ, ਸਗੋਂ ਅਫ਼ਸੋਸ ਦੇ ਸੀ ਕਿ ਉਹਦਾ ਪਿਤਾ ਉਸਨੂੰ ਸਮਝਦਾ ਨਹੀਂ। ਨੇਕੀ ਨੂੰ ਵੀ ਜਗਤ ਬੁਰਿਆਈ ਤੇ ਭਲੇ ਨੂੰ ਵੈਰ, ਨਫ਼ੇ ਨੂੰ ਘਾਟਾ ਸਮਝ ਰਿਹਾ ਹੈ। ਉਹ ਕਿਵੇਂ ਸਮਝਾਵੇ? ਸ਼ਿਕਾਰੀ ਦੀ ਡਰਾਈ ਹੋਈ ਹਰਣੀ ਦੀ ਤਰ੍ਹਾਂ ਤੇਜ਼ ਵੇਗ ਵਿੱਚ ਭੱਜੀ ਗਈ ਬੀਬੀ ਨਾਨਕੀ ਉਸ ਥਾਂ ਜਾ ਪਹੁੰਚੀ, ਜਿੱਥੇ ਉਸਦੇ ਵੀਰ ਨੂੰ ਚਪੇੜਾਂ ਵੱਜ ਰਹੀਆਂ ਸਨ। ਜਾਂਦੀ ਨੇ ਬਾਪ ਦੇ ਹੱਥ ਫੜ ਲਏ, "ਨਾ ਮਾਰੋ ਪਿਤਾ ਜੀ, ਵੀਰ ਨੂੰ ਨਾ ਮਾਰੋ। ਮੈਂ ਮਰਾਂ, ਮੈਂ ਮਰਾਂ, ਮੇਰਾ ਵੀਰ।" ਇਉਂ ਤਰਲਾ ਤੇ ਕੁੰਜ ਵਾਂਗ ਕੁਰਲਾ ਕੇ ਪਿਤਾ ਜੀ ਕੋਲੋਂ ਵੀਰ ਨਾਨਕ ਨੂੰ ਛੁਡਾ ਲਿਆ, ਪਰ੍ਹੇ ਕਰ ਲਿਆ, ਖਿੱਚ ਕੇ ਜੱਫੀ ਵਿੱਚ ਲੈ ਕੇ ਘੁੱਟ ਕੇ ਹਿਰਦੇ ਨਾਲ ਲਾ ਲਿਆ। ਮਹਿਤਾ ਕਾਲੂ ਮਾੜੇ ਸ਼ਬਦ ਬੋਲਦਾ ਤੇ ਗੁੱਸੇ ਨਾਲ ਕੰਬਦਾ ਹੋਇਆ ਘਰ ਨੂੰ ਮੁੜ ਪਿਆ। ਉਹਦੇ ਪਿੱਛੇ ਬਹੁਤ ਵਿੱਥ 'ਤੇ ਵੀਰ ਨੂੰ ਪਿਆਰ ਨਾਲ ਪੁਚਕਾਰਦੀ ਹੋਈ ਭੈਣ ਨਾਨਕੀ ਘਰ ਨੂੰ ਲਿਆਈ। ਆਪਣੇ ਸਿਰ ਦੀ ਚੁੰਨੀ ਨਾਲ ਵੀਰ ਦੇ ਕੰਵਲ ਨੈਣਾਂ ਵਿੱਚੋਂ ਹੰਝੂ ਸੁਕਾਏ।
ਸੋ ਇਹ ਸੀ ਕਿ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚਪੇੜਾਂ ਕਿਉਂ ਮਾਰੀਆਂ। ਸੋ ਆਪ ਜੀ ਨੂੰ ਸਾਡਾ ਇਤਿਹਾਸ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਇਸੇ ਤਰ੍ਹਾਂ ਹੀ ਅਸੀਂ ਆਪ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰਦੇ ਰਵਾਂਗੇ। ਆਪ ਜੀ ਸਾਡੀਆਂ ਆਪ ਜੀ ਸਾਡੇ ਨਾਲ ਜੁੜੇ ਰਹਿਣਾ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਰਾਏ ਬੁਲਾਰ ਦੀ ਕਰੋਪੀ ਕਿਵੇਂ ਹੋਈ। ਸੋ ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।